ਕਿੰਨ- ਅਹ ਇਹ ਲਾਭ ਸਿੰਘ ਸੀ?
ਹਾਂਜੀ।
ਲਾਭ ਸਿੰਘ ਤਨੌਫ ਕਰਨੈਲ।
ਕਰਨੈਲ ਸਿੰਘ ਠੇਕੇ ਤੇ ਲਈ ਜੀ।
ਕਿੰਨੇ ਕਿੱਲੇ ਆ? ਇੱਕ ਮਿੰਟ ਰੁਕ ਜੀ, ਅਜੇ, ਅਹ, ਸ਼ੁਰੂ ਕਰਤਾ।
ਆ ਦੋ ਕਿੱਲੇ ਦਾ ਹੈ ਜੀ, ਤਿੰਨ ਕਿੱਲੇ ਉਹ, ਪੰਜ ਕਿੱਲੇ ਪੰਜ।
ਪੰਜ ਪੰਜ ਕਿੱਲੇ ਆ? ਇਹ ਪੰਜੇ ਕਿੱਲੇ ਠੇਕੇ ਤੇ ਆ?
ਹਾਂਜੀ।
ਤੇ ਅਗਲੀ ਜਿਹੜੀ ਜ਼ਮੀਨ ਆ ਉਹ?
ਉਹ ਇਹ ਇਹਨਾਂ ਨੇ ਵੀ ਠੇਕੇ ਤੇ ਲਈ ਹੈ ਜੀ।
ਉਹ ਵੀ ਆਪਣੇ ਕੋਲੇ ਠੇਕੇ ਤੇ ਹੈ। ਸਾਰਿਆਂ ਕੋਲੇ ਬਾਹਣ ਠੇਕੇ ਵਾਲੇ ਹੀ ਇੱਥੇ ਜਿੰਨਿਆਂ ਦੇ ਹੋਇਆ ਜੀ।
ਅੱਛਾ, ਇਹ ਜ- ਰਕਬਾ ਕਿੱਥੋਂ ਦਾ
ਭੰਗੂ ਦਾ।
ਭੰਗੂ ਜੀ।
ਕਰਦੇ? ਸਾਥੀਓ, ਅਸੀਂ ਖੜੇ ਹਾਂ ਭੰਗੂ ਪਿੰਡ ਦੇ ਵਿੱਚ। ਲਾਭ ਸਿੰਘ ਪੁੱਤਰ ਕਰਨੈਲ ਸਿੰਘ ਜੋ ਭੰਗੂ ਤੋਂ ਸਾਥੀ ਨੇ, ਤੁਸੀਂ ਸਾਰੇ ਜਾਣਦੇ ਹੋ, ਜੁਝਾਰੂ ਸਾਥੀ ਆ, ਕਿਸਾਨੀ ਦੇ ਸੰਘਰਸ਼ਾਂ ਦੇ ਵਿੱਚ ਵੀ ਚੱਲਦੇ ਨੇ। ਇਹ ਇਹਨਾਂ ਨੇ ਪੰਜ ਕਿੱਲੇ ਇੱਥੇ ਠੇਕੇ ਤੇ ਲਈ ਹੈ, ਤਿੰਨ ਕਿੱਲਿਆਂ ਦਾ ਇਹ ਟੱਕ ਆ, ਦੋ ਕਿੱਲੇ ਉੱਪਰ ਆ। ਉਸ ਤੋਂ ਬਾਅਦ ਵੀਰ ਜੀ, ਤੁਹਾਡਾ ਕੀ ਨਾਮ ਹੈ?
ਆਪਣਾ ਸੰਦੀਪ ਜੀ।
ਸੰਦੀਪ ਹੈ। ਇਨ ਕਿੰਨੇ ਕਿੱਲੇ ਤੁਹਾਡੇ ਕੋਲੇ?
ਅੱਠ ਕਿੱਲੇ ਜੀ।
ਅੱਠ ਕਿੱਲੇ ਇਹਨਾਂ ਦਾ ਠੇਕੇ ਆ, ਉਹ ਅਗਲੇ ਬੰਨੇ ਆ। ਤੁਸੀਂ ਦੇਖ ਸਕਦੇ ਹੋ, ਇਹ ਪੂਰੇ ਦਾ ਪੂਰਾ ਖੇਤ ਹੈ ਜਿਹੜਾ ਇਹ ਬਾਂਦਰ ਪੰਜਾ ਪੌਦਿਆਂ ਨੇ, ਨਰਮੇ ਨੇ ਕੱਢਤਾ ਹੈ। ਕਾਰਨ ਕੀ ਰਿਹਾ ਇਹ ਵਿਭਾਗ ਦੱਸੂ ਆ ਕੇ ਵੀ ਕਿਸ ਚੀਜ਼ ਨਾਲ ਹੋਇਆ, ਲੇਕਿਨ ਇਹ ਜ਼ਰੂਰ ਦੱਸਦੇ ਆ ਵੀ ਕਿਸਾਨ ਦੇ ਹਾਲਾਤ ਪਹਿਲੋਂ ਹੀ ਪਤਲੇ ਨੇ। ਕਿਸਾਨ ਪਹਿਲੋਂ ਹੀ ਜਿਹੜਾ ਹੈ ਕਰਜ਼ੇ ਦੀ ਮਾਰ ਹੇਠ ਹੈ ਤੇ ਜਦੋਂ ਐਵੇਂ ਦੀ ਵਿਪਤਾ ਪੈਂਦੀ ਹੈ ਤੇ ਘਰ ਵਿੱਚ ਪਰੇਸ਼ਾਨੀਆਂ ਹੋ ਜਾਂਦੀਆਂ। ਹੁਣ ਇਹ ਅਸੀਂ ਗੱਲ ਕਰ ਰਹੇ ਸੀ, ਮੈਂ ਪਹਿਲਾਂ ਉਹ ਵੀ ਗੱਲ ਸ਼ੇਅਰ ਕਰਨੀ ਜ਼ਰੂਰੀ ਹੈ। ਜਦੋਂ ਇਹ ਪਤਾ ਲੱਗਿਆ ਤੇ ਇਹਨਾਂ ਦੇ ਘਰ ਦੇ, ਸਾਡੀ ਭੈਣ ਉਹ ਬਿਮਾਰ ਹੋ ਗਈ, ਉਹਨਾਂ ਨੂੰ ਲੈ ਕੇ ਗਏ ਫਟਾਫਟ, ਉਹਨਾਂ ਦਾ ਬੀਪੀ ਘਟ ਗਿਆ, ਹਸਪਤਾਲ ਲੈ ਗਏ, ਸਰਸੇ ਲੈ ਕੇ ਗਏ, ਲਲਿਤ ਵਾਲੇ ਕੋਲ, ਕਹਿੰਦਾ ਸਟੰਟ ਪਊਗਾ। ਇਹ ਕਹਿੰਦੇ ਸਾਡੇ ਕੋਲ ਤੇ ਪੈਸੇ ਹੈ ਨਹੀਂ, ਇਹ ਬਠਿੰਡੇ ਲੈ ਗਏ। ਬਠਿੰਡੇ ਤੋਂ ਚਲੋ ਦਵਾਈ ਪਾਣੀ ਕੀਤਾ, ਸਟੰਟ ਨਹੀਂ ਪਿਆ, ਠੀਕ ਹੋ ਗਏ। ਮੈਂ ਤਾਂ ਦੱਸਣਾ ਜ਼ਰੂਰੀ ਆ, ਇਹ ਸਾਡੀ ਫਸਲ ਸਾਡੀ ਬੱਚਿਆਂ ਤੋਂ ਵੀ ਪਿਆਰੀ ਆ। ਜਦੋਂ ਇਸ ਤੇ ਕੋਈ ਵਿਪਤਾ ਪੈਂਦੀ ਹੈ ਤੇ ਘਰ ਦੇ ਵਿੱਚ ਰੋਟੀ ਪੱਕਣੀ ਬੰਦ ਹੋ ਜਾਂਦੀ ਹੈ, ਬਹੁਤ ਮਾੜੇ ਹਾਲਾਤ ਹੋ ਜਾਂਦੇ ਆ। ਤੇ ਹੁਣੇ ਮੈਂ ਸਾਡੇ deputy director director agriculture Sukhdev Singh Kamboj ਨਾਲ ਵੀ ਗੱਲ ਕੀਤੀ ਹੈ। ਉਹਨਾਂ ਨੂੰ ਕਿਹਾ ਵੀ ਇੱਥੇ ਟੀਮਾਂ ਭੇਜੋ, ਇੱਕ ਕਮੇਟੀ ਭੇਜੋ ਜਿਹੜੀ ਕਿ ਇੱਥੇ ਆ ਕੇ ਚੈੱਕ ਕਰੇ ਵੀ ਇਹ ਕਿਸ ਕਾਰਨ ਤੋਂ ਹੋਇਆ, ਕੀ ਰੀਜਨ ਨੇ ਇਹ, ਕਿਉਂਕਿ ਪਹਿਲੋਂ ਵੀ ਦੇਖੋ ਕੋਈ ਬਾਂਦਰ ਪੰਜਾ ਨਿਕਲਦਾ ਅਗਰ ਉੱਪਰ ਵਾਲਾ ਹੈ, ਤੇ ਅਸੀਂ ਕਹਿੰਦੇ ਨੂੰ ਉੱਪਰ ਵਾਲੀ ਜਿਹੜਾ ਹੈ ਟੀਸੀ ਕੱਟ ਦਿਓ, ਬਾਕੀ ਠੀਕ ਹੋ ਜਾਊਗਾ। ਨੀਲਾ ਥੋਥਾ ਕਲੀ ਵਗੈਰਾ ਕਰਕੇ ਜਾਂ ਸੀਓਸੀ ਕਰਕੇ ਕੋਈ ਵੀ ਫੰਗੀਸਾਈਡ ਪਾ ਕੇ ਬਚਾਇਆ ਜਾ ਸਕਦਾ ਹੈ। ਲੇਕਿਨ ਜਿਹੜੇ ਇਹਦੇ ਹਾਲਾਤ ਲੱਗ ਰਹੇ ਨੇ, ਉਹ ਬਚੂਗਾ ਕਿ ਨਹੀਂ ਬਚੂਗਾ ਇਹ ਦੇਖਣਾ ਪਊਗਾ, ਕਿਉਂਕਿ ਅੱਜ ਜਿੰਨੀਆਂ ਵੀ ਲ- ਅਹ ਸ਼ਾਖਾਵਾਂ ਨੇ, ਮੰਨ ਲਓ ਜਿੰਨੀਆਂ ਪੌਦੇ ਦੀਆਂ ਸ਼ਾਖਾਵਾਂ ਨੇ, ਉਹ ਸਾਰੀਆਂ ਦੇ ਉੱਪਰ ਜਿਹੜਾ ਹੈ ਇਹ ਪ੍ਰੋਬਲਮ ਹੋ ਗਈ ਹੈ। ਇਹ ਜਿਹੜਾ ਇਹ ਬਾਂਦਰ ਪੰਜੇ ਵਾਲੀ ਦਿੱਕਤ ਹੈ, ਸਾਰੇ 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 ਪੌਦੇ। ਤੁਸੀਂ ਲੰਮੀ ਦੂਰ ਤੱਕ ਦਿਖਾਓ ਗੁਰਲਾਲ ਜੀ, ਪੂਰੇ ਦੂਰ ਤੱਕ ਜਿਹੜੀ ਹੈਗੀ ਆ ਉਹ ਪੂਰੀ ਪੂਰੇ ਖੇਤ ਤੱਕ। ਤੇ ਇਹ ਖੇਤ,
ਜਿਹੜੀ ਫੁੱਲ ਵੀ ਸੁੱਕ ਗਈ ਜੀ, ਜਿਹੜੀ ਲਾਈ ਸੀ।
ਹਾਂ, ਜਿਹੜਾ ਵੀ ਇਹਨੂੰ ਮਾੜਾ ਮੋਟਾ ਕੋਈ ਫੁੱਲ ਗੱਡੀ ਆਇਆ ਸੀ ਉਹ ਬਿਲਕੁਲ ਖਤਮ ਹੋ ਗਿਆ, ਕਿਉਂਕਿ ਜਦੋਂ ਇਕੱਠਾ ਹੁੰਦਾ ਫੰਗਸ ਹੋ ਜਾਂਦੀ ਹੈ, ਪੌਦਾ ਖੁਰਾਕ ਲੈਣੀ ਛੱਡ ਦਿੰਦਾ ਤੇ ਉਦੋਂ ਬਾਅਦ ਇਹ ਦਿੱਕਤਾਂ ਆਉਂਦੀਆਂ।
ਉਹ ਵੀ ਮੱਚ ਗਿਆ।
ਸਪਰੇਅ ਵੀ ਕਰਤੀ ਇਹਨਾਂ ਨੇ, ਜੋ ਉਹ ਆਇਆ ਸੀ ਲੋਕਲ ਜਿਹੜਾ ਪੈਸਟੀਸਾਈਡ ਦਾ ਕੋਈ ਇੰਪਲਾਈਜ਼ ਆਇਆ ਸੀ, ਉਹ ਕਹਿ ਕੇ ਗਿਆ, ਇਹਨਾਂ ਨੇ ਸਪਰੇਅ ਵੀ ਕੀਤੀ ਹੈ। ਤੇ ਨਾਲ ਸਾਥੀਓ ਝੋਨੇ ਦਾ ਖੇਤ ਹੈ, ਇਧਰ ਦੋਨੋਂ ਬੰਨੇ ਇਹ ਖਾਲੀ ਹੈ ਤੇ ਅੱਗੇ ਜਿੰਨਾ ਵੀ ਨਰਮਾ ਹੈ, ਜਿੱਧਰ ਜਿੱਧਰ ਨੂੰ ਹਵਾ ਜਾ ਰਹੀ ਹੈ ਉਧਰ ਨੂੰ ਮੇਰੇ ਖਿਆਲ ਅਠਾਰਾਂ ਵੀਹ ਕਿੱਲੇ ਤੇ ਖਰਾਬ ਹੋ ਚੁੱਕਿਆ ਹੈ। ਅੱਗੇ ਦੀ ਅੱਗੇ ਵੱਧਦਾ ਵੱਧਦਾ ਅੱਗੇ ਕਿੰਨਾ ਕੁ ਜਾਂਦਾ, ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਹੀ ਕਰਦੇ ਹਾਂ ਵੀ ਕਿਸਾਨ ਦੀ ਹਾਲਾਤ ਵਾਹਿਗੁਰੂ ਨੂੰ ਪਤਾ ਹੈ ਵੀ ਕਿਸ ਹਾਲਾਤਾਂ ਤੇ ਚੱਲ ਰਿਹਾ, ਤੇ ਇਹਨੂੰ ਬਚਾ ਕੇ ਰੱਖੋ, ਕਿਉਂਕਿ ਸਰਕਾਰਾਂ ਵੀ ਮਾਰ ਕੇ ਰਾਜੀ ਹੈ, ਵੱਡੇ ਘਰਾਣੇ ਰਾਜ ਕੇ ਰਾਜੀ ਹੈ, ਸਾਡੇ ਆ ਦਵਾਈਆਂ ਬੀਜਾਂ ਵਾਲੇ ਵੀ ਮਾਰ ਕੇ ਕਿਸਾਨ ਨੂੰ ਰਾਜੀ ਹੈ। ਇਹਨੂੰ ਕਿਹਨੂੰ ਕਿਹਦੇ ਤੋਂ ਬਚੂਗਾ, ਕਿਸ ਕਿਸ ਤੋਂ ਅਸੀਂ ਬਚਾਂਗੇ, ਕਿਸ ਕਿਸ ਤੋਂ ਆਪਣੇ ਆਪ ਨੂੰ ਬਚਾਵਾਂਗੇ? ਇੰਨਾ ਜ਼ਿਆਦਾ ਸਬਸਟੈਂਡਰਡ ਮਾਲ ਵਿਕਣ ਲੱਗਿਆ, ਜਿੰਕਾਂ ਬਿਨਾਂ ਪਰਸੈਂਟੇਜ ਦੇ, ਖਾਦਾਂ ਦੇ ਵਿੱਚ ਦਿੱਕਤ, ਬਾਇਓ ਦੇ ਨਾਮ ਤੇ ਠੱਗੀ, ਕੀ ਕੁਝ ਠੱਗੀ ਹੋ ਰਹੀ ਹੈ ਆਪਾਂ ਸਾਰੇ ਦੇਖ ਰਹੇ ਹਾਂ। ਤੇ ਇਸ ਕਰਕੇ ਅੱਜ ਇੱਥੇ ਆਉਣ ਦਾ ਮਕਸਦ ਇਹੀ ਸੀ, ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਸੀ ਸਪੈਸ਼ਲ ਇਹ ਵੀਰ ਦਾ, ਕਿਉਂਕਿ ਕੋਈ ਵੀ ਕਿਤੇ ਵੀ ਅਸੀਂ ਕਿਸਾਨ ਦੀ ਆਵਾਜ਼ ਉਠਾ ਰਹੇ ਹਾਂ ਤੇ ਕਿਸਾਨ ਦੀ ਕਿਤੇ ਵੀ ਕੋਈ ਦਿੱਕਤ ਆਉਂਦੀ ਆ ਤੇ ਉੱਥੇ ਪਹੁੰਚੀਦਾ। ਤੁਸੀਂ ਦੂਰ ਤੱਕ ਭੰਗੂ ਸਾਹਿਬ ਦਿਖਾ ਦਿਓ। ਤੇ ਅਸੀਂ ਸਾਡੇ ਕ੍ਰਿਸ਼ੀ ਵਿਭਾਗ ਨੂੰ ਬੇਨਤੀ ਕਰਦੇ ਹਾਂ ਵੀ ਸਾਰੇ ਕੰਮਾਂ ਨੂੰ ਛੱਡਦੇ ਹੋਏ ਦਫ਼ਤਰਾਂ ਚੋਂ ਬਾਹਰ ਨਿਕਲ ਕੇ, ਏਸੀ ਦਫ਼ਤਰਾਂ ਚੋਂ ਬਾਹਰ ਨਿਕਲ ਕੇ ਵੀ ਸਾਡੇ ਵਿਭਾ ਜਿਹੜਾ ਕ੍ਰਿਸ਼ੀ ਵਿਭਾਗ ਆ ਉੱਥੇ ਡਿਪਾਰਟਮੈਂਟ 'ਚ ਏਸੀ ਦਫ਼ਤਰਾਂ ਚੋਂ ਬਾਹਰ ਨਿਕਲ ਕੇ ਕਿਸਾਨ ਦੇ ਹਾਲਾਤ ਦੇਖ ਲਓ, ਕਿਸਾਨ ਦੀ ਫਸਲ ਨੂੰ ਦੇਖ ਲਓ। ਤੇ ਮੈਂ ਭੇਜ ਵੀ ਚੁੱਕਿਆ ਪਹਿਲੋਂ, ਇਹ ਵੀਡੀਓ ਵੀ ਸ਼ੇਅਰ ਕਰ ਦਾਂਗੇ। ਤੇ ਇਸ ਜਿਹੜਾ ਨਰਮਾ ਖਰਾਬ ਹੋਇਆ ਇਹ ਭੰਗੂ ਪਿੰਡ ਦਾ, ਜਦੋਂ ਭੰਗੂ ਤੋਂ ਜਿਹੜਾ ਹੈਡ ਆ ਨਹਿਰਾਂ ਵਾਲਾ ਬਿਰਜ ਭੰਗੂ ਨੂੰ ਜਾਂਦੇ ਆ, ਉਸ ਉੱਪਰ ਇਹ ਜਗ੍ਹਾ, ਇਹਦੀ ਮੈਂ ਲੋਕੇਸ਼ਨ ਵੀ ਭੇਜ ਦੂੰਗਾ। ਤੇ ਉਮੀਦ ਕਰਦੇ ਹਾਂ ਵੀ ਜਲਦ ਆ ਕੇ ਇਸ ਕਿਸਾਨ ਦੀ ਬਾਂਹ ਫੜੀ ਜਾਵੇ। ਅਗਰ ਇਹ ਠੀਕ ਹੋਣ ਵਾਲਾ ਨਰਮਾ ਠੀਕ ਕੀਤਾ ਜਾਵੇ, ਅਗਰ ਠੀਕ ਨਹੀਂ ਹੁੰਦਾ ਤੇ ਬਣਦਾ ਇਹਦਾ ਜਿਹੜਾ ਮਿਹਨਤਾਨਾ ਹੈ, ਜਿਹੜਾ ਇਹਦਾ ਹਾਲਾਤ ਨੇ, ਕਿਉਂਕਿ ਠੇਕੇ ਤੇ ਜ਼ਮੀਨ ਹੈ, ਅਗਰ ਕਿੰਤੂ ਪਰੰਤੂ ਹੋ ਗਿਆ ਤੇ ਕਿਸਾਨ ਇੰਨਾ ਕੁ ਡਾਊਨ ਹੋ ਜਾਊਗਾ ਤੇ ਕਈ ਸਾਲਾਂ ਤੱਕ ਉੱਭਰ ਨਹੀਂ ਸਕਦਾ। ਇਸ ਕਰਕੇ ਸਾਰੇ ਜਿਹੜਾ ਵੀ ਇਸ ਵੀਡੀਓ ਨੂੰ ਸੁਣ ਰਿਹਾ ਅੱਗੇ ਸ਼ੇਅਰ ਵੀ ਕਰੋ ਤੇ ਦੂਜੇ ਕਿਸਾਨ ਵੀਰਾਂ ਨੂੰ ਵੀ ਬੇਨਤੀ ਆ, ਇੱਕ ਦੂਜੇ ਦੀਆਂ ਫਸਲਾਂ ਦਾ ਧਿਆਨ ਰੱਖਦੇ ਹੋਏ ਆਪਾਂ ਸਪਰੇਅ ਪਾਣੀ ਕਰੀਏ, ਕਿਸੇ ਵੀ ਆਪਣੇ ਕਰਕੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ, ਇਹ ਵੀ ਆਪਾਂ ਧਿਆਨ ਰੱਖਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।